ਹੂੰ
ਸ਼ਰਮ ਨਾਲ ਇਸ ਕਰਕੇ ਨਹੀਂ ਝੁਕਿਆ ਵੀ ਮਨੀਸ਼ ਸਿਸੋਦੀਆ ਦੇ ਸ਼ਬਦਾਂ ਤੇ, ਸ਼ਰਮ ਨਾਲ ਇਸ ਕਰਕੇ ਝੁਕ ਗਿਆ ਵੀ ਬਾਨਵੇਂ ਐਮਐਲਏ ਦੀ ਸਰਕਾਰ 'ਚ ਦਿੱਲੀ ਦਾ ਇੱਕ ਬੰਦਾ ਆ ਕੇ ਬੋਲਣ ਦੀ ਜੁਰਤ ਕਰਦਾ। ਦੂਜਾ ਸ਼ਰਮ ਨਾਲ ਇਸ ਕਰਕੇ ਝੁਕ ਗਿਆ ਕਿ ਪੰਜਾਬ ਦੇ ਲੋਕ ਉਹਦੇ 'ਚ ਬੈਠੇ ਨੇ, ਕੋਈ ਬੋਲਿਆ ਹੀ ਨਹੀਂ। ਇਸ ਗੱਲ ਦਾ ਵੀ ਜਿਹੜੇ ਉੱਥੇ ਬੈਠੀਆਂ ਸੀ ਬੀਬੀਆਂ ਪੰਜਾਬੀ, ਜਿਹੜੇ ਉੱਥੇ ਲੋਕ ਬੈਠੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਤਾਲਾ ਲੱਗਿਆ ਹੋਇਆ ਸੀ।
ਹਾਂ ਹੂੰ
ਇਹ ਕਿਉਂ ਨਹੀਂ ਬੋਲੇ? ਇਹਨਾਂ ਨੇ ਤਾਂ ਪੰਜਾਬ ਦੀ ਸਿੱਖੀ ਦੀ, ਪੰਜਾਬੀਆਂ ਦੀ ਜਮੇ ਪੱਗ ਲਹਾਤੀ। ਇਹ ਪੰਜਾਬੀ ਇੱਜ਼ਤ ਦੇ ਖਿਲਾਫ ਹੈ।
ਹਾਂ
ਪਹਿਲਾਂ ਆਪ ਵਾਲਿਆਂ ਨੂੰ ਕਹਿੰਦਾ ਭਾਈ ਤੁਸੀਂ ਇਹਨੂੰ ਦੇਖੋ, ਤੁਸੀਂ ਕਰੋ ਲਓ ਇਹਨਾਂ ਨਾਲ ਟੱਕਰ ਵੀ ਇਹ ਕਿਵੇਂ ਬੋਲ ਗਿਆ ਹੋਵੇ। ਜੇ ਤੁਸੀਂ ਨਹੀਂ ਲੈਂਦੇ, ਇਹਦਾ ਮਤਲਬ ਤੁਸੀਂ ਪੰਜਾਬ ਦੀ ਜਿਹੜੀ ਲੁੱਟ ਲੱਟ ਤਾਂ ਕਰਾਤੀ ਕਰਾਤੀ, ਤੁਸੀਂ ਤਾਂ ਪੰਜਾਬ ਦੀ ਜਮੇ ਪੱਗ ਲਹਾ ਰਹੇ। ਬੰਦਾ ਆ ਕੇ ਤੁਹਾਡੇ ਘਰ ਦੇ ਅੱਗੇ ਲਲਕਾਰਾ ਮਾਰ ਜੇ। ਉਹਨੂੰ ਪੁੱਛਿਆ ਵੀ ਜਨਾਬ ਤੁਸੀਂ ਵੀ ਦੱਸ ਦਿਓ ਕੋਈ ਸੇਵਾ।
ਹਾਂ
ਕਹਿੰਦਾ ਸੁਆਹ ਦੀ ਬੋਰੀ ਭੇਜ ਦੀ। ਉਹ ਕਹਿੰਦਾ ਕੀ ਗੱਲ?
ਅੱਛਾ।
ਕਹਿੰਦਾ ਕਿ ਸੁਆਹ ਦੀ ਬੋਰੀ? ਉਹ ਕਹਿੰਦਾ ਜਿਹਦਾ ਸਾਹ ਪਾਥੀਆਂ ਮੰਗਦਾ ਹੈ, ਉਹਦਾ ਸੰਤਰੀ ਤਾਂ ਸੁਆਹ ਹੀ ਮੰਗ ਸਕਦਾ। ਸੋ ਇਹ ਜਿਹੜਾ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਜੋ ਕੁਝ ਕਹਿ ਰਹੇ ਨੇ, ਫਿਰ ਜਨਤਾ ਤਾਂ ਪੰਜਾਬ ਦੀ ਦਾ ਹਾਲ ਆਪ ਹੀ ਸੋਚ ਲਓ ਤੁਸੀਂ ਕੀ ਕਰੂਗੀ।
<laughs>
ਇਹ ਉੱਪਰਲੇ ਬੰਦੇ ਨੇ ਨਾ ਆਪ ਦੇ।
ਹੂੰ ਬਿਲਕੁਲ।
ਸੋ ਜਿਹੜੇ ਆਪ ਦੇ ਉੱਪਰਲੇ ਬੰਦੇ ਇਹ ਕੁਝ ਮੰਗਦੇ ਨੇ, ਫਿਰ ਜਿਹੜੇ ਇਹਨਾਂ ਦੇ ਸੰਤਰੀ ਮੰਤਰੀ ਥੱਲੇ ਵਾਲੇ ਨੇ, ਉਹ ਤਾਂ ਫਿਰ ਸੁਆਹ ਹੀ ਮੰਗਣਗੇ ਵਿਚਾਰੇ।
ਹੂੰ ਬਿਲਕੁਲ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਵੀ ਦੇਖਿਆ ਹੋਣਾ ਜੋ ਮਨੀਸ਼ ਸਿਸੋਦੀਆ ਵੱਲੋਂ ਆਮ ਆਦਮੀ ਪਾਰਟੀ ਦੇ ਜੋ ਹੈਗੇ ਨੇ, ਉਹਨਾਂ ਵੱਲੋਂ ਜੋ ਕਿ ਸ਼ਾਮ ਦਾਮ ਦੰਡ ਭੇਦ, ਮਾਰੋ ਲੁੱਟੋ, ਸੱਚ ਝੂਠ, ਲੜਾਈ ਝਗੜਾ, ਜੋ ਅਸੀਂ ਨਹੀਂ ਵੀ ਕਹਿਣਾ ਚਾਹੁੰਦੇ ਉਹ ਵੀ, ਕਿ ਕਿਸ ਤਰ੍ਹਾਂ ਦੇ ਉਹ ਜਿਹੜੀ ਉਹਨਾਂ ਦੀ ਬਿਆਨਬਾਜ਼ੀ ਹੈ ਜਿਹੜੀ ਕਿੱਧਰ ਚਲੇ ਗਏ ਸਾਰੇ ਮੁੱਦੇ। ਹਾਲਾਂਕਿ ਮੁੱਦਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ ਸੀ ਕਿ ਆਉਣ ਵਾਲੀਆਂ ਜਿਹੜੀਆਂ ਸਤਾਈ ਦੀਆਂ ਵੋਟਾਂ ਨੇ ਉਹਦਾ ਵਿੱਚ ਅਸੀਂ ਫਲਾਣੇ ਫਲਾਣੇ ਮੁੱਦੇ ਜਿਹੜੇ ਚੱਕਾਂਗੇ, ਪਰ ਹਾਲਾਤ ਜਿਹੜੇ ਇਹ ਉਲਟੇ ਹੀ ਨਜ਼ਰ ਆ ਰਹੇ ਆ। ਹੁਣ ਲੋਕਪਾਲ ਲੋਕਪਾਲ ਸਭ ਪਤਾ ਨਹੀਂ ਕਿੱਥੇ ਚੱਲ ਗਏ ਆ। ਕਿਵੇਂ ਦੇਖਦੇ ਹੋ ਮਨੀਸ਼ ਸਿਸੋਦੀਆ ਇਸ ਬਿਆਨ ਨੂੰ ਤੁਸੀਂ?
ਦੇਖੋ ਗੱਲ ਇਹ ਹੈ ਵੀ ਮਨੀਸ਼ ਸਿਸੋਦੀਆ ਨੂੰ ਨਾ ਤਾਂ ਪੰਜਾਬ ਦਾ ਸੱਭਿਆਚਾਰ ਪਤਾ ਹੈ, ਨਾ ਸਿੱਖੀ ਦਾ ਪਤਾ ਹੈ, ਨਾ ਪੰਜਾਬੀਆਂ ਦਾ ਇਤਿਹਾਸ ਪਤਾ ਹੈ।
ਜੀ
ਜਿਹੜਾ ਕੁਛ ਉਹਨੇ ਕਿਹਾ ਇਹ ਮਾੜੇ ਤੋਂ ਮਾੜਾ ਪੰਜਾਬੀ ਨਹੀਂ ਕਹਿਣ ਨੂੰ ਤਿਆਰ।
ਜੀ ਹਾਂ ਹੂੰ।
ਸਾਮ ਦਾਮ ਦੰਡ ਭੇਦ ਤੱਕ ਬੀਜੇਪੀ ਵਾਲੇ ਜਾਂਦੇ ਨੇ, ਉਹ ਵੀ ਨਹੀਂ ਕਹਿੰਦੇ ਵੀ ਚੋਰੀ ਕਰੋ, ਲੁੱਟੋ, ਕੁੱਟੋ, ਫਲਾਣਾ।
ਜੀ।
ਜਾਂ ਫਿਰ ਕੋਈ ਜੇ ਕਿਸੇ ਦੇ ਵਿਰੋਧੀਆਂ ਦੇ ਨਾਅਰੇ ਲਾਉਂਦੇ ਸੀ, ਉਹ ਕਹਿੰਦੇ ਸੀ ਜੇ ਜਿੱਤਾਂਗੇ ਤਾਂ ਲੁੱਟਾਂਗੇ, ਹੈ ਕੁੱਟਾਂਗੇ, ਜੇ ਹਾਰਾਂਗੇ ਤਾਂ ਲੁੱਟਾਂਗੇ।
ਹੂੰ।
ਨਾ ਸੌਰੀ, ਜੇ ਜਿੱਤਾਂਗੇ ਤਾਂ ਲੁੱਟਾਂਗੇ, ਜੇ ਹਾਰਾਂਗੇ ਤਾਂ ਕੁੱਟਾਂਗੇ। ਇਦੋਂ ਅੱਗੇ ਨਹੀਂ ਟੱਪਦੇ ਸੀ।
ਹੂੰ।
ਇਹਨੇ ਸਾਮ ਦਾਮ ਦੰਡ ਭੇਦ ਝੂਠ ਸੱਚ ਚੋਰੀ ਠੱਗੀ ਜੋ ਮਰਜ਼ੀ ਕਰੋ, ਸਾਨੂੰ ਤਾਕਤ ਚ ਲਿਆਓ, ਚੋਣਾਂ ਜਿੱਤੋ।
ਹੂੰ। ਹੂੰ।
ਇਹ ਜਿਹੜਾ ਹੈ ਇਹ ਤਾਂ ਸ਼ਕਨੀ ਪਾਸੇ ਨੂੰ ਵੀ ਮਾੜਾ ਹੈ। ਇਹ ਤਾਂ ਉਹ ਵੀ ਨਹੀਂ ਕਹਿੰਦੇ ਸੀ ਵੀ ਅਸੀਂ ਆਹ ਕਰਾਂਗੇ।
ਹੂੰ।
ਹੁਣ ਪੰਜਾਬ 'ਚ ਆ ਕੇ ਇਹ ਬੋਲਣ ਲਾਇਆ ਕੀ ਨੇ?
ਜੀ।
ਜੋ ਪੰਜਾਬ ਨੇ ਬੀਜਿਆ ਉਹ ਵੱਢ ਰਿਹਾ। ਆਪ ਪਾਰਟੀ ਨੂੰ ਬੜਾ ਖੁਸ਼ ਹੋ ਕੇ ਵੋਟਾਂ ਪਾਤੀਆਂ। ਹੁਣ ਆਪ ਪਾਰਟੀ ਦੇ ਜਿਹੜੇ ਦਿੱਲੀ ਵਾਲੇ ਨੇ ਆ ਕੇ ਸਾਰੇ ਕੰਮ ਵੀ ਉਹੀ ਕਰ ਰਹੇ ਨੇ।
ਹੂੰ।
ਆਹ ਜਿਹੜੀ ਲੈਂਡ ਪੂਲਿੰਗ ਸੀ ਉਹ ਵੀ ਉਹੀ ਕਰ ਰਹੇ ਸੀ। ਕਿਸਾਨਾਂ ਤੇ ਡਾਂਗ ਵੀ ਉਹਨਾਂ ਨੇ ਫਿਰਵਾਈ ਹੈ। ਸਾਰੀਆਂ ਧਿਰਾਂ ਨੂੰ ਕੁੱਟਿਆ ਬੁਰੀ ਤਰ੍ਹਾਂ ਡਾਂਗ ਨਾਲ।
ਹੂੰ।
ਤੇ ਜੋ ਕੁਛ ਕਰਿਆ, ਪਾਣੀ ਦਾ ਮੁੱਦਾ ਜਿਹੜਾ ਭਾਖੜਾ ਬੀਬੀਐਮਬੀ ਦਾ ਜਿਹੜਾ ਅਸੀਂ ਹਾਰਿਆ ਕੇਸ, ਉਹ ਵੀ ਉਹਨਾਂ ਦੇ ਕਾਰਨ ਹੀ ਹਾਰਿਆ, ਕਿਉਂਕਿ ਉਹ ਤਾਂ ਪਹਿਲਾਂ ਹੀ ਦੂਜੇ ਪਾਸੇ ਨੇ। ਇਹਨਾਂ ਨੇ ਇੱਥੇ ਜੋ ਕੁਛ ਕਰਿਆ, ਦਿਖਾਵਾ ਵੀ ਆਪਾਂ ਕਬਜ਼ਾ ਕਰ ਲਾਂਗੇ।
ਹੂੰ।
ਤੁਸੀਂ ਜ਼ਮੀਨ ਦੂਜੇ ਦੇ ਨਾਂ ਤੇ ਕਰਾਤੀ ਤੇ ਕਬਜ਼ਾ ਤੁਸੀਂ ਧੱਕੇ ਨਾਲ ਕਰਨ ਜਾ ਰਹੇ ਹੋ। ਇਹ ਕਿਤੇ ਸੁਣੀ ਆ ਗੱਲ? ਉੱਥੇ ਬੋਲੇ ਹੀ ਨਹੀਂ।
ਹੂੰ।
ਭਾਈ ਤਾਂ ਸਾਡੀ ਹੈ, ਦੂਜੇ ਨੂੰ ਕਿਵੇਂ ਲਈ ਜਾਂਦੇ ਤੁਸੀਂ?
ਬਿਲਕੁਲ।
ਇਸ ਕਰਕੇ ਮਨੀਸ਼ ਸਿਸੋਦੀਆ ਨੇ ਜੋ ਬੋਲਿਆ, ਇਹ ਪੰਜਾਬ ਦੀ ਨੱਕ ਕੱਟਤੀ।
ਹੂੰ।
ਆਪਦੀ ਤਾਂ ਜੋ ਦੀ ਆਪਾਂ ਨੂੰ ਪਤਾ ਹੀ ਜਿਹੋ ਜਿਹਾ ਉਹਨਾਂ ਦਾ ਹਾਲ ਹੈ, ਪਰ ਉਹਦੇ ਵਿੱਚ ਇੱਕ ਉਹਨੇ ਆਪਦਾ ਵੀ ਕਰ ਲਿਆ।
ਹੂੰ।
ਜਿਹੜਾ ਉਹ ਜੇਲ੍ਹ 'ਚ ਰਹਿ ਕੇ ਆਇਆ, ਇਹਦਾ ਮਤਲਬ ਤਾਂ ਮੰਨਣ ਨੂੰ ਤਿਆਰ ਹੈ ਵੀ ਅਸੀਂ ਤਾਂ ਚੋਰੀ ਠੱਗੀ ਜੋ ਮਰਜ਼ੀ ਹੋ ਜਾਏ ਅਸੀਂ ਕਰਦੇ ਹਾਂ।
ਬਿਲਕੁਲ।
ਇਹ ਬਿਆਨ ਨੂੰ ਐਂ ਦੇਣ ਦੀ ਲੋੜ ਹੈ ਵੀ ਮਨੀਸ਼ ਸਿਸੋਦੀਆ ਨੇ ਦੱਸਤਾ ਵੀ ਅਸੀਂ ਕੀ ਕਰਦੇ ਹਾਂ।
ਹੂੰ।
ਇਹ ਕੁਛ ਕਰਦੇ ਨੇ।
ਹੂੰ।
ਇਹ ਇਕੱਲਾ ਬਿਆਨ ਮਨੀਸ਼ ਸਿਸੋਦੀਆ ਦਾ ਸੁਣਾ ਕੇ ਇਹ ਉਹ ਚੋਂ ਨਿਕਲਣਾ ਨਹੀਂ ਅਦਾਲਤ ਚੋਂ, ਜ਼ੋਰ ਲਾ ਲੇ। ਕਿਆ ਦੇਖ ਲਓ ਜੀ, ਆਹ ਬੋਲਦਾ ਰੈਲੀ ਚ ਪਬਲਿਕਲੀ ਬੋਲ ਰਿਹਾ। ਹੋ ਸਕਦਾ ਹੈ ਮਾੜਾ ਮੋਟਾ ਸਾਡਾ ਜਿਹੜਾ ਸਬੂਤ ਹੈ ਉਹ ਕਮਜ਼ੋਰ ਹੋਵੇ, ਕੀ ਕਹੇਗਾ?
ਹੂੰ। ਹੂੰ।
ਬੋਲੇ ਜਾਂ ਨਾ ਕਰੇ। ਜਿਹੜੇ ਪਰ ਅਫਸੋਸ ਇਸ ਗੱਲ ਦਾ ਵੀ ਜਿਹੜੇ ਉੱਥੇ ਬੈਠੀਆਂ ਸੀ ਬੀਬੀਆਂ ਪੰਜਾਬੀ, ਜਿਹੜੇ ਉੱਥੇ ਲੋਕ ਬੈਠੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਤਾਲਾ ਲੱਗਿਆ ਹੋਇਆ ਸੀ।
ਹਾਂ। ਹੂੰ।
ਇਹ ਕਿਉਂ ਨਹੀਂ ਬੋਲੇ? ਇਹਨਾਂ ਨੇ ਤਾਂ ਪੰਜਾਬ ਦੀ ਸਿੱਖੀ ਦੀ, ਪੰਜਾਬੀਆਂ ਦੀ ਜਮੇ ਪੱਗ ਲਹਾਤੀ। ਬਾਬੇ ਨੇ ਕਿਹਾ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਇਹ ਖੜੇ ਹੋ ਕੇ ਕਿਹਾ ਕਿਉਂ ਨਹੀਂ ਵੀ ਬਿਲਕੁਲ ਨਹੀਂ ਇਹ ਜਿਹਾ। ਛੋਟੀ ਜਿਹੀ ਉਦਾਹਰਨ ਦਿੰਦਾ, ਕੋਈ ਕੋਈ ਯਾਰ ਗੱਲਾਂ ਮਾਰਦਾ ਇਹ ਆਹ ਹੁਣੀ ਕੁਛ ਦਿਨ ਪਹਿਲਾਂ ਦੀ ਗੱਲ ਹੈ, ਤੀਹ ਕੁ ਇਕੱਤੀ ਇਕੱਤੀ ਤਰੀਕ ਦੀ ਹੈ, ਅੱਜ ਸੁਣਾਈ ਹੋਈ ਹੈ।
ਹੂੰ। ਜੀ। ਹੂੰ।
ਹੂੰ।
ਇਕੱਤੀ ਤਰੀਕ ਨੂੰ ਲੁਧਿਆਣੇ ਇੱਕ ਆ ਜਿਹੜੇ ਅਹ, ਗੈਸ, ਗੋਬਰ ਗੈਸ ਜਾਂ ਪਰਾਲੀ ਦੀ ਗੈਸ ਦੇ ਪਲਾਂਟ ਲਾਉਣਾ ਚਾਹੁੰਦੇ ਨੇ, ਉਹਨਾਂ ਦੀ ਅਹ, ਕਿਸਾਨ ਜਿਹੜੇ ਉਹਨਾਂ ਦੇ ਖਿਲਾਫ ਲੜੇ ਨੇ, ਉੱਥੇ ਕੋਈ ਸੀ।
ਹੂੰ।
ਉੱਥੇ ਜੀ ਪਹਿਲਾਂ ਆਪਦੀ ਮੀਟਿੰਗ ਉਹ ਕਰ ਰਹੇ ਸੀ, ਉੱਥੇ ਇੱਕ ਬੰਦੇ ਨੇ ਕਿਹਾ ਵੀ ਉੱਥੇ ਵੱਡੇ ਵੱਡੇ ਸਾਇੰਸਦਾਨ ਆਉਣਗੇ, ਉਹ ਆਪਾਂ ਸਾਬਤ ਨਹੀਂ ਕਰ ਸਕਦੇ ਵੀ ਇਹਦੇ ਨਾਲ ਵੀ ਕੈਂਸਰ ਵੀ ਹੁੰਦਾ ਇਹਨਾਂ ਕਰਕੇ, ਹੈਂ, ਜਿਹੜੇ ਕੀਟਨਾਸ਼ਕ ਹੋਰ ਨੇ, ਤੇ ਆਪਾਂ ਨੂੰ ਇਹਦੀ ਗੱਲ ਨਹੀਂ ਕਰਨੀ ਚਾਹੀਦੀ ਕਿਉਂਕਿ ਉਹ ਫਿਰ ਆਪਾਂ ਨੂੰ ਇਸ ਦੇ ਉੱਤੇ ਹਰਾ ਦੇਣਗੇ।
ਹਾਂ। ਹਾਂ।
ਇਹ ਜਦੋਂ ਗੱਲ ਕਹਿ ਰਿਹਾ ਸੀ ਉਦੋਂ ਹੀ ਮੈਂ ਪਹੁੰਚਿਆ ਸੀ ਅਜੇ।
ਜੀ।
ਮੀਟਿੰਗ ਉਹਨਾਂ ਦੀ ਚੱਲ ਰਹੀ ਆਪਦੀ ਜਿਹੜੀ ਕਿਸਾਨਾਂ ਦੀ, ਤੇ ਮੈਂ ਗਿਆ ਤਾਂ ਨੈਚੁਰਲੀ ਤੁਹਾਨੂੰ ਪਤਾ ਹੀ ਹੈ ਉਹਨਾਂ ਨੇ ਚਲੋ ਮੇਰਾ ਬੜਾ ਆਦਰਮਾਣ, ਤੇ ਫਿਰ ਉਹ ਜਦ ਬੋਲ ਹਟਿਆ ਤੇ ਮੈਨੂੰ ਕਹਿੰਦੇ ਵੀ ਡਾਕਟਰ ਸਾਹਿਬ ਤੁਸੀਂ, ਮੈਂ ਕਿਹਾ ਹਾਂ ਕੈਂਸਰ ਤਾਂ ਹੁੰਦਾ ਹੀ ਨਹੀਂ ਉਹਦੇ ਨਾਲ, ਇਹ ਤਾਂ ਜਿਹੜਾ ਹੈਗਾ ਗਲਤ ਬਿਆਨੀ ਸੀ, ਇਹ ਤਾਂ ਕਰਨ ਦੀ ਲੋੜ ਨਹੀਂ। ਉਹ ਤਾਂ ਭੜਕ ਗਿਆ, ਕਹਿੰਦਾ ਅਸੀਂ ਤਾਂ ਲੋਕਾਂ ਨੂੰ ਇਹ ਕਹਿ ਕੇ ਇਕੱਠਾ ਕਰਿਆ, ਲੋਕ ਆਈ ਤਾਂ ਨੇ ਸਾਡੇ ਨਾਲ ਵੀ ਇੱਥੇ ਕੈਂਸਰ ਹੁੰਦਾ।
ਹੂੰ। ਹੂੰ।
ਮੈਂ ਕਿਹਾ ਫਿਰ ਤਾਂ ਤੁਸੀਂ ਦੋਗਲੀ ਜ਼ਬਾਨ ਬੋਲਦੇ ਹੋ, ਉੱਥੇ ਕਹਿ ਰਹੇ ਹੋ ਵੀ ਆਪਾਂ ਕਹਿਣਾ ਨਹੀਂ ਕੈਂਸਰ ਦੀ ਗੱਲ ਕਿਉਂਕਿ ਕੈਂਸਰ ਉਹ ਸਾਬਤ ਕਰ ਦੇਣਗੇ ਵੀ ਹੁੰਦਾ ਨਹੀਂ।
ਹੂੰ।
ਸਰਕਾਰੀ ਮੀਟਿੰਗ ਦੇ ਵਿੱਚ ਜਿੱਥੇ ਅਸੀਂ ਇਹ ਪਲਾਂਟ ਬੰਦ ਕਰਾਉਣੇ ਨੇ, ਉੱਥੇ ਤੁਸੀਂ ਕਹਿੰਦੇ ਆਪਾਂ ਨਹੀਂ ਗੱਲ ਕਰਨੀ, ਇਹ ਤਾਂ ਉਹ ਤਾਂ ਆਪਾਂ ਨੂੰ ਬਿਲਕੁਲ ਚੁੱਪ ਕਰਾ ਦੇਣਗੇ, ਕੈਂਸਰ ਦੀ ਗੱਲ ਨਹੀਂ ਕਰਨੀ ਆਪਾਂ।
ਹੂੰ। ਹਾਂ।
ਤੇ ਇੱਥੇ ਬੈਠ ਕੇ ਤੁਸੀਂ ਕਹਿੰਦੇ ਹੋ ਵੀ ਅਸੀਂ ਕਿਸਾਨਾਂ ਨੂੰ ਇਹ ਕਹਿ ਕੇ ਇਕੱਠਾ ਕਰਿਆ ਵੀ ਭਾਈ ਇਹ ਤਾਂ ਕੈਂਸਰ ਹੁੰਦਾ। ਮੈਂ ਇਹੀ ਜਿਹੀ ਦੋਗਲੀ ਮੀਟਿੰਗ 'ਚ ਨਹੀਂ ਬੈਠਣ ਨੂੰ ਤਿਆਰ।
ਹੂੰ।
ਤੁਸੀਂ ਗੁੰਮਰਾਹ ਕਰਕੇ ਲੋਕਾਂ ਨੂੰ ਲਿਜਾ ਰਹੇ ਹੋ, ਇਹ ਕਿੱਥੋਂ ਦਾ ਉਹ ਹੈ? ਇੱਕ ਬੰਦਾ ਨਹੀਂ ਬੋਲਿਆ। ਹੁਣ ਦੂਜੀ ਗੱਲ ਸੁਣਾ ਦਿੰਦਾ, ਉਹ ਕਹਿਣਗੇ ਇਹਦਾ ਕੀ ਹੈ, ਪਿਆਰ ਲਾਲ ਤਾਂ ਬੋਲਦਾ ਹੀ ਰਹਿੰਦਾ, ਹੋਰ ਬੋਲਣ ਦੀ ਸੁਣਾ ਦਿੰਦਾ।
ਹੂੰ। ਹਾਂ। ਹੂੰ।
ਉੱਨੀ ਸੌ ਸੰਤਾਲੀ ਜਦ ਮਾਰ ਕਾਟ ਹੋ ਰਹੀ ਸੀ, ਕੁਛ
ਹੂੰ।
ਅਹ, ਸਿੱਖਾਂ ਨੇ ਮੁਸਲਮਾਨ ਬੀਬੀਆਂ ਨੂੰ ਨਿਰਵਸਤਰ ਕਰ ਨਿਰਵਸਤਰ ਕਰਕੇ, ਤੁਹਾਨੂੰ ਤਾਂ ਗਿਆਨ ਹੀ ਹੈ, ਹਾਲ ਬਾਜ਼ਾਰ ਦੇ ਅੰਦਰ ਘੁਮਾ ਰਹੇ ਸੀ ਉਹਨਾਂ ਨੂੰ।
ਹੂੰ। ਹੂੰ। ਹੂੰ।
ਹਾਲ ਗੇਟ ਹੈ ਨਾ, ਹਾਲ ਗੇਟ ਤੋਂ ਅੱਗੇ ਕੋਤਵਾਲੀ ਹੈ, ਅੱਗੇ ਜਲਿਆਂ ਵਾਲਾ ਬਾਗ ਹੈ, ਅੱਗੇ ਦਰਬਾਰ ਸਾਹਿਬ, ਉਹਨੂੰ ਹਾਲ ਬਾਜ਼ਾਰ ਉਸ ਏਰੀਏ ਨੂੰ ਕਹਿੰਦੇ ਨੇ।
ਜੀ। ਹੂੰ।
ਉੱਥੇ ਉਹਨਾਂ ਨੂੰ ਨਿਰਵਸਤਰ ਕਰਕੇ ਘੁਮਾ ਰਹੇ ਸੀ
ਜੀ। ਹਾਂ।
ਮੁਸਲਮਾਨਾਂ ਦੀਆਂ ਔਰਤਾਂ ਨੂੰ ਸਿੱਖ।
ਹੂੰ।
ਦੋ ਸਿੰਘਣੀਆਂ ਆਈਆਂ,
ਹੂੰ।
ਕਹਿੰਦੀਆਂ ਇਹਨਾਂ ਨੂੰ ਵਸਤਰ ਪਹਿਨਾਓ,
ਹੂੰ।
ਨਹੀਂ ਤਾਂ ਅਸੀਂ ਵੀ ਨਿਰਵਸਤਰ ਹੋ ਕੇ ਇਹਨਾਂ ਦੇ ਨਾਲ ਤੁਰਾਂਗੇ।
ਹੂੰ।
ਉਹ ਜਿਹੜੇ ਵੱਡੇ ਬਰਛੇ ਚੁੱਕੀ ਫਿਰਦੇ ਸੀ ਨਾ, ਉਹਨਾਂ ਦਾ ਬੋਲ ਬੋਲਣਾ ਬੰਦ ਹੋ ਗਿਆ, ਕੱਪੜੇ ਪਹਿਨਾਏ।
ਹੂੰ।
ਇਹ ਹੈ ਇਹ ਹੈ ਪੰਜਾਬੀ ਅਣਖ।
ਜੀ। ਹੂੰ।
ਸ਼ਹੀਨ ਬਾਗ ਚ ਮੋਰਚਾ ਲੱਗਿਆ ਹੋਇਆ ਸੀ, ਉਸੇ ਇੱਕ ਨਿਹੰਗ ਨੂੰ ਪਤਾ ਲੱਗ ਗਿਆ, ਯੰਗ ਮੁੰਡਾ ਸੀ ਵੀ ਇਹ ਆਇਆ, ਉਹ ਆਪਦਾ ਹੋ ਜਾਣਾ ਹੋਰ ਪਾਸੇ ਸੀ, ਉੱਥੇ ਘੋੜਾ ਲੈ ਕੇ ਚਲਾ ਗਿਆ।
ਹੂੰ। ਜੀ।
ਐ ਕੱਲਾ ਤਲਵਾਰ ਲੈ ਖੜ ਕੇ ਨਾ ਕੋਈ ਲੰਘ ਕੇ ਦਿਖਾਓ ਇਹਨਾਂ ਨੂੰ, ਕੁਛ ਕਹਿ ਕੇ ਦਿਖਾਓ।
ਹੂੰ।
ਪਰ ਜਿੱਦੇ ਮੂਰਤੀ ਉਹ ਕਰੋਨੇ ਦੇ ਬਹਾਨੇ ਉਹਨਾਂ ਨੂੰ ਚੁੱਕਿਆ, ਕੁੱਟਤਾ, ਘਰ ਉਹਨਾਂ ਦੇ ਉਹ ਕਰਤੇ, ਇਹਨਾਂ ਦੇ ਬਾਹਰ ਸੀਗੇ, ਇੱਕ ਵੀ ਨਹੀਂ ਗਿਆ ਉਹਨਾਂ ਦੇ ਲਾਗੇ।
ਹੂੰ।
ਤੁਸੀਂ ਇਹਨਾਂ ਤੋਂ ਉਮੀਦ ਕਰਦੇ ਹੋ ਵੀ ਇਹ ਇਨਸਾਫ ਦੀ ਗੱਲ ਕਰ ਸਕਦੇ ਨੇ?
ਹੂੰ
ਸੋ ਇਸ ਕਰਕੇ ਘੱਟ ਗਿਣਤੀਆਂ ਦਾ ਇਹਨਾਂ ਨੂੰ, ਪਰ ਕਰੀਏ ਕੀ, ਸਾਡੇ ਵਾਲੇ ਜਿਹੜੇ ਬਾਨਵੇਂ ਨੇ ਉਹ ਤਾਂ ਗੈਰ ਪੰਜਾਬੀ ਨਹੀਂ ਨਾ ਹੈਗੇ,
ਬਿਲਕੁਲ।
ਉਹ ਤਾਂ ਪੰਜਾਬੀ ਨੇ, ਉਹ ਤਾਂ ਪੰਜਾਬ ਦੀ ਸਹੁੰ ਖਾਂਦੇ ਨੇ, ਤੇ ਉਹ ਕਿਉਂ ਚੁੱਪ ਨੇ,
ਹਾਂ। ਹੂੰ
ਉਹ ਕਿਉਂ ਨਹੀਂ ਬੋਲਦੇ? ਸੋ ਸਾਡੀ ਪੱਗ ਲਾਹੁਣ ਦੀ ਗੱਲ ਹੈ ਇਹ। ਇੰਨਾ ਤਾਂ ਕਦੇ ਬੀਜੇਪੀ ਨੂੰ ਨਹੀਂ ਮੈਂ ਏਦਾਂ ਗੱਲ ਕਰਦੇ ਸੁਣਿਆ ਪੰਜਾਬ 'ਚ।
ਹੂੰ
ਬੀਜੇਪੀ ਸਭ ਤੋਂ ਜ਼ਿਆਦਾ ਲੋਕ ਕਹਿੰਦੇ ਨੇ ਵੀ ਕੁਝ ਵੀ, ਪਰ ਏਦਾਂ ਦੀ ਗੱਲ ਉਹਨਾਂ ਨੂੰ ਨਹੀਂ ਸੁਣਿਆ।
ਬਿਲਕੁਲ।
ਏਦਾਂ ਹੀ ਇੱਕ ਵਾਰੀ ਸੁਖਬੀਰ ਬਾਦਲ ਨੇ ਕਹਿਤਾ ਕੁੰਡੀਆਂ ਲਾ ਲਿਓ ਸਾਡੇ ਰਾਜ 'ਚ, ਉਹਦੀ ਇੰਨੀ ਮਿੱਟੀ ਪਲੀਤ ਕੁੰਡੀਆਂ ਲਵਾਉਣ ਵਾਲੇ ਦੀ ਗੱਲ ਕਰਦਾ।
ਹੂੰ ਹੂੰ ਜੀ।
ਸੋ ਸਾਡੇ ਪੰਜਾਬ ਦੇ ਵਿੱਚ ਠੱਗੀਆਂ ਠੋਰੀਆਂ ਬਥੇਰੀਆਂ ਹੁੰਦੀਆਂ ਨੇ, ਪਰ ਜਿਹੜਾ ਸ਼ਰੇਆਮ ਕਹਿੰਦਾ ਵੀ ਠੱਗੀ ਮਾਰ ਲਿਓ, ਉਹਨੂੰ ਪਸੰਦ ਨਹੀਂ ਕਰਦੇ ਲੋਕ।
ਹੂੰ
ਠੱਗੀ 'ਚ ਵੀ ਪਰਦਾ ਰੱਖ ਕੇ ਰਾਜੀ ਨੇ,
ਹੂੰ ਬਿਲਕੁਲ। ਹੂੰ
ਵੀ ਘੱਟੋ ਘੱਟ ਪਰਦਾ ਵੀ ਕੋਈ ਚੀਜ਼ ਹੁੰਦੀ ਹੈ।
ਹੂੰ
ਸੋ ਇਸ ਕਰਕੇ ਇਹਨੇ ਤਾਂ ਪੰਜਾਬ ਦੇ ਸੱਭਿਆਚਾਰ ਦੀ, ਪੰਜਾਬ ਦੇ ਲੋਕਾਂ ਦੀ ਆ ਕੇ ਜਮਾਂ ਹੀ ਨੱਕ ਕੱਟਤੀ ਹੈ।
ਜੀ
ਹੁਣ ਇੱਕ ਕਿਸਮ ਦੀ ਪੱਗ ਲਾਹੁਣ ਵਾਲੀ ਗੱਲ ਹੀ ਹੈ। ਹੁਣ ਇਹਨਾਂ ਦੀ ਮਰਜ਼ੀ ਹੈ ਇਹ ਗੱਲ। ਮਨੀਸ਼ ਸਿਸੋਦੀਆ ਦਾ ਬਿਆਨ ਮੈਨੂੰ ਨਹੀਂ ਪਤਾ ਤੁਹਾਡੇ ਪ੍ਰਬੰਧ ਹੈਗਾ ਜਾਂ ਨਹੀਂ ਹੈਗਾ, ਅਸੀਂ ਦਰਸ਼ਕਾਂ ਨੂੰ ਸੁਣਾ ਵੀ ਦਿੰਦੇ, ਕਈਆਂ ਨੂੰ ਨੇ ਸੁਣਿਆ ਨਹੀਂ ਹੁੰਦਾ।
टीम घर घर में जाएगी और काम करेगी और इसका असली पड़ाव है महिला विंग का दो हज़ार सत्ताईस का चुनाव जितवाना। दो हज़ार सत्ताईस के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे। तैयार है जोश के साथ? बहुत बढ़िया।
ਸੋ ਉਹ ਮੈਂ ਸੁਣਿਆ ਬਿਆਨ, ਮੈਂ ਤਾਂ ਉਹ ਬਿਆਨ ਸੁਣ ਕੇ ਮੇਰੇ ਤਾਂ ਸ਼ਰਮ ਨਾਲ ਸਿਰ ਝੁਕ ਗਿਆ, ਸਹੀ ਗੱਲ ਦੱਸਾਂ।
ਜੀ।
ਸ਼ਰਮ ਨਾਲ ਇਸ ਕਰਕੇ ਨਹੀਂ ਝੁਕਿਆ ਵੀ ਮਨੀਸ਼ ਸਿਸੋਦੀਆ ਦੇ ਸ਼ਬਦਾਂ ਤੇ, ਸ਼ਰਮ ਨਾਲ ਇਸ ਕਰਕੇ ਝੁਕ ਗਿਆ ਵੀ ਬਾਨਵੇਂ ਐਮਐਲਏ ਦੀ ਸਰਕਾਰ 'ਚ ਦਿੱਲੀ ਦਾ ਇੱਕ ਬੰਦਾ ਆ ਕੇ ਬੋਲਣ ਦੀ ਜੁਰਤ ਕਰਦਾ।
ਹੂੰ
ਦੂਜਾ ਸ਼ਰਮ ਨਾਲ ਇਸ ਕਰਕੇ ਝੁਕ ਗਿਆ ਕਿ ਪੰਜਾਬ ਦੇ ਲੋਕ ਉਹਦੇ 'ਚ ਬੈਠੇ ਨੇ, ਕੋਈ ਬੋਲਿਆ ਹੀ ਨਹੀਂ। ਤੇ ਫਿਰ ਸ਼ਰਮ ਹੀ ਆਊਗੀ ਨਾ, ਤੁਹਾਡੀ ਆਪਣੀ ਕੌਮ, ਤੁਹਾਡਾ ਆਪਣਾ ਸੂਬਾ, ਉਹਨੂੰ ਬਾਹਰ ਲਾ ਕੇ।
ਹੂੰ
ਫਿਰ ਅਹਿਮਦ ਸ਼ਾਹ ਅਬਦਾਲੀ ਵੀ ਤਾਂ ਇਹੀ ਕਰਦਾ ਸੀ, ਮੁਹੰਮਦ ਗੋਰੀ ਵੀ ਇਹੀ ਕਰਦਾ ਸੀ।
ਬਿਲਕੁਲ।
ਇਸ ਗੱਲ ਤੇ ਮੈਂ ਹੈਰਾਨ ਹਾਂ। ਜਾਂ ਮਨੀਸ਼ ਸਿਸੋਦੀਆ ਕਹਿ ਤਾ ਇੱਥੇ ਇਹਨੂੰ ਐਨ ਪਬਲਿਕਲੀ, ਆ ਹੁਣ ਤੁਹਾਡੇ ਚੈਨਲ ਤੇ ਹੋ ਰਿਹਾ, ਤੁਹਾਡੇ ਚੈਨਲ ਨੂੰ ਕਹੇ ਵੀ ਹਾਂ ਮੈਂ ਕਹੂੰਗਾ, ਤੁਹਾਡੇ ਚੈਨਲ ਤੇ ਆ ਕੇ ਕਹਿ ਦੇ ਫਿਰ ਦੁਬਾਰਾ।
ਹੂੰ ਜੀ। ਬਿਲਕੁਲ।
ਹੱਦ ਹੋ ਗਈ ਹੈ, ਤੁਸੀਂ ਯਾਰ ਕੋਈ ਤਾਂ ਕੋਈ ਤਾਂ ਗੱਲ ਰੱਖੋ। ਸਾਨੂੰ ਉਹ ਕਹਿੰਦਾ ਸਾਨੂੰ ਜਿਤਾ ਦਿਓ, ਹੁਣ ਤਾਂ ਬਾਨਵੇਂ ਸੀਟਾਂ ਦਿੱਤੀਆਂ ਸੀ, ਜਿਤਾ ਤਾਂ ਦੱਸੋ ਪੰਜਾਬ ਦਾ ਕੀ ਕਰਿਆ।
ਹੂੰ ਬਿਲਕੁਲ।
ਤੁਹਾਡੇ ਖਿਆਲ 'ਚ ਦਿੱਲੀ ਦਿੱਲੀ ਵਾਲਿਆਂ ਨੂੰ ਤੁਸੀਂ ਕਹੋਗੇ ਉਰੇ ਆ ਕੇ ਰਾਜ ਕਰ ਜਾਓ।
ਹੂੰ।
ਇਹ ਜੋ ਕੁਝ ਹੋਇਆ, ਇਹ ਸਾਡੇ ਅਖਲਾਕ ਦੀ, ਸਾਡੇ ਅਸੂਲ ਦੀ, ਸਾਡੇ ਪੰਜਾਬ ਦੀ, ਪੰਜਾਬੀਆਂ ਦੀ, ਸਿੱਖੀ ਦੀ, ਇਹਨਾਂ ਦੀ ਆਪ ਪਾਰਟੀ ਦੀ, ਪੰਜਾਬ ਦੀ ਆਪ ਪਾਰਟੀ ਦੀ ਇਦੋਂ ਵੱਡੀ ਬਦਨਾਮੀ ਨਹੀਂ ਹੋ ਸਕਦੀ। ਹੁਣ ਜੇ ਪੰਜਾਬ ਦੇ ਲੋਕਾਂ ਦੀ ਗੈਰਤ ਇੰਨੀ ਆ ਗਈ ਥੱਲੇ ਵੀ ਉਹ ਕੀ ਬੋਲਦਾ, ਮੈਂ ਸੱਚੀ ਮੁੱਚੀ ਮੈਨੂੰ ਅੱਗ ਲੱਗੀ ਵੀ ਅੱਛਾ ਇੰਨਾ ਮਤਲਬ ਇਹਨਾਂ ਨੂੰ ਕਿ ਸਾਰੀ ਪਾਰਟੀ 'ਚ ਕੋਈ ਨਹੀਂ ਜਿਹਨੂੰ ਐਂ ਲੱਗੇ ਵੀ ਯਾਰ ਅਸੀਂ ਲੋਕਾਂ ਨੂੰ ਕੀ ਜਵਾਬ ਦਿਆਂਗੇ।
ਹੂੰ।
ਮਨੀਸ਼ ਸਿਸੋਦੀਆ ਤਾਂ ਬੋਲ ਗਿਆ, ਉਹਨੂੰ ਕੀ ਫਰਕ ਪੈਂਦਾ, ਉਹ ਕਿਹੜਾ ਉਹਨੇ ਪੰਜਾਬ ਦੇ ਵਿੱਚ ਉਹ ਹੈ, ਉਹਨੇ ਪੰਜਾਬ ਤੋਂ ਲੈਣਾ ਕੀ ਹੈ, ਉਹ ਤਾਂ ਦਿੱਲੀ 'ਚ ਐਸ਼ ਕਰਕੇ ਆਇਆ।
ਹੂੰ।
ਵੀ ਜਿਹੜਾ ਮਨੋਜ ਇਹ ਮਨੀਸ਼ ਸਿਸੋਦੀਆ ਨੇ ਕਿਹਾ ਹੈ, ਇਹ ਲੋਕਾਂ ਦਾ ਸਿਰ ਜਿੰਨਾ ਨੀਵਾਂ ਕਰਨ ਵਾਲਾ ਹੈ, ਇਹਨੂੰ ਉੱਚਾ ਕਰਨ ਦਾ ਇੱਕੋ ਤਰੀਕਾ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਜਦ ਇਹ ਨਹੀਂ ਕੁਛ ਕਰਦੇ ਤਾਂ ਉਹ ਜਿਵੇਂ ਤੁਸੀਂ ਚੈਨਲ ਤੇ ਲਿਆ, ਮੈਨੂੰ ਇੱਕ ਹੋਰ ਚੈਨਲ ਦਾ ਵੀ ਆ ਰਿਹਾ ਸੀ, ਮੈਂ ਬਿਜ਼ੀ ਸੀਗਾ, ਕੁਛ ਮੇਰਾ ਨੈਟ ਨਹੀਂ ਚੱਲਦਾ ਸੀ, ਇਸ ਕਰਕੇ ਮੈਂ ਉਹਨੂੰ ਮਨਾ ਕਰਿਆ।
ਜੀ। ਹਾਂ।
ਉਹ ਚੈਨਲ ਕੋਈ ਆਪਸ ਵਿੱਚ ਕਹਿਣ ਦੀ ਲੋੜ ਨਹੀਂ, ਕਾਫੀ ਵੱਡਾ ਚੈਨਲ ਆ ਉਹ, ਪਰ ਫਿਰ ਵੀ ਮੈਂ ਉਹਨਾਂ ਨੂੰ ਮਨਾ ਕਰਿਆ ਸੀ ਵੀ ਮੇਰੇ ਕੋਲ ਅੱਜ ਨਹੀਂ ਮੈਂ ਕਰ ਸਕਦਾ। ਤੇ ਇਹਦੇ ਵਿੱਚ ਕੀ ਹੈ, ਇਹਦੇ ਉੱਤੇ ਥਾਂ ਥਾਂ ਤੇ ਇਹ ਨਹੀਂ ਹੈ ਕਿ ਕੋਈ ਆਪ ਪਾਰਟੀ ਦੇ ਖਿਲਾਫ ਹੈ, ਇਹ ਇਹ ਪੰਜਾਬੀ ਇੱਜ਼ਤ ਦੇ ਖਿਲਾਫ ਹੈ।
ਹਾਂ। ਹਾਂ।
ਪਹਿਲਾਂ ਆਪ ਵਾਲਿਆਂ ਨੂੰ ਕਹਿੰਦਾ ਭਾਈ ਤੁਸੀਂ ਇਹਨੂੰ ਦੇਖੋ, ਤੁਸੀਂ ਕਰੋ ਲਓ ਇਹਨਾਂ ਨਾਲ ਟੱਕਰ ਵੀ ਇਹ ਕਿਵੇਂ ਬੋਲ ਗਿਆ ਹੋਵੇ। ਜੇ ਤੁਸੀਂ ਨਹੀਂ ਲੈਂਦੇ ਇਹਦਾ ਮਤਲਬ ਤੁਸੀਂ ਪੰਜਾਬ ਦੀ ਜਿਹੜੀ ਲੁੱਟ ਲੱਟ ਤਾਂ ਕਰਾਤੀ ਕਰਾਤੀ, ਤੁਸੀਂ ਤਾਂ ਪੰਜਾਬ ਦੀ ਜਮੇ ਪੱਗ ਲਾਹ ਰਹੇ।
ਹੂੰ।
ਬੰਦਾ ਆ ਕੇ ਤੁਹਾਡੇ ਘਰ ਦੇ ਅੱਗੇ ਲਲਕਾਰਾ ਮਾਰ ਜੇ,
ਹੂੰ।
ਇਹ ਲਲਕਾਰਾ ਹੀ ਮਾਰਿਆ ਨਾ ਵੀ ਬਸ ਜੋ ਮਰਜ਼ੀ ਕਰਕੇ ਸਾਨੂੰ ਜਿਤਾ ਦਿਓ, ਹੋਰ ਲਲਕਾਰਾ ਕੀ ਹੁੰਦਾ।
ਬਿਲਕੁਲ। ਹੂੰ।
ਤੇ ਇਹ ਖੁੱਲ੍ਹੀ ਛੁੱਟੀ ਦਿੱਤੀ ਆ ਵੀ ਕੋਈ ਇੱਥੇ ਦੀਨ ਨਹੀਂ, ਕੋਈ ਇੱਥੇ ਇਮਾਨ ਨਹੀਂ, ਕੋਈ ਇੱਥੇ ਇਮਾਨਦਾਰੀ ਨਹੀਂ, ਕੋਈ ਇੱਥੇ ਕਿਸੇ ਚੀਜ਼ ਦੀ ਗੱਲ ਨਹੀਂ, ਸਿਰਫ ਜਿੱਤਣਾ ਇੱਕ ਸਾਡਾ ਉਦੇਸ਼ ਹੈ।
ਬਿਲਕੁਲ।
ਮੈਂ ਨਹੀਂ ਗੁੰਮਰਾਹ ਕਰਨਾ ਕਿਸੇ ਨੂੰ। ਸੋ ਇਸ ਕਰਕੇ ਇਹ ਬਹੁਤ ਮਾੜੀ ਗੱਲ ਹੋਈ ਹੈ। ਜਿਹਾ ਬੀਜੇ ਸੋ ਲੁਨੇ ਕਰਮਾ ਸੰਦਰਾ ਖੇਤ। ਹੁਣ ਜਿਹਾ ਜਿਹਾ ਬੀਜ ਰਹੇ ਨੇ, ਮੈਨੂੰ ਲੱਗਦਾ ਉਹੀ ਜਿਹੇ ਵੱਢਣਗੇ ਹੁਣ।
ਹਾਂ।
ਤੇ ਦੇਖਦੇ ਹਾਂ ਹੁਣ ਕੀ ਹੁੰਦਾ, ਇਹ ਸਮਾਂ ਦੱਸੇਗਾ।
ਜੀ।
ਪਰ ਇਹ ਬਹੁਤ ਹੀ ਮਾੜੀ ਗੱਲ ਹੋਈ ਹੈ, ਬੜੀ ਨਿੰਦਨੀय ਹੈ। ਇਹ ਜੀ ਗੱਲ ਪੰਜਾਬ 'ਚ ਕਰਨੀ ਜਿਹੜੀ ਹੈ, ਇਹ ਕਿਸੇ ਵੀ ਹੱਦਾਂ ਬੰਨੇ ਟੱਪਣ ਦੀ ਗੱਲ ਹੈ।
ਹਾਂ।
ਇੱਕ ਛੋਟੀ ਜਿਹੀ ਗੱਲ ਸੁਣਾ ਕੇ ਆਪਣੀ ਗੱਲ ਖਤਮ ਕਰ ਰਿਹਾ।
ਜੀ।
ਰੋਪੜ ਜ਼ਿਲ੍ਹੇ 'ਚ ਮੋਰਿੰਡੇ ਦੇ ਵਿੱਚ ਨਾਟਕ ਹੋ ਰਹੇ ਸੀ ਤੇ ਉੱਥੇ ਇੱਕ ਬੜਾ ਵੱਡਾ, ਜਿਹਨੂੰ ਖਾੜਕੂ ਅੱਤਵਾਦੀ ਜੋ ਕਹਿਣਾ ਕਹਿ ਲਓ, ਉਹ ਸੀਗਾ। ਉਹ ਆਇਆ, ਉਹ ਆ ਕੇ ਉਸ ਨਾਟਕ 'ਚ ਭਾਸ਼ਣ ਕਰਕੇ ਗਿਆ ਵੀ ਤੁਸੀਂ ਬਹੁਤ ਚੰਗਾ ਕੰਮ ਕਰਦੇ ਹੋ।
ਹਾਂ।
ਅੱਛਾ।
ਤੇ ਨਾਲੇ ਪੰਜ ਸੌ ਰੁਪਈਆ ਦੇ ਕੇ ਗਿਆ ਜਥੇ ਵਾਸਤੇ।
ਹੂੰ।
ਔਰ ਉਹ ਜਥਾ ਅਸੀਂ ਸਰਕਾਰ ਦੀ ਸਹਾਇਤਾ ਨਾਲ ਚਲਾ ਰਹੇ ਸੀ, ਪਰ ਕਿਉਂਕਿ ਅਸੀਂ ਕਹਿੰਦੇ ਸੀ ਪੜ੍ਹਨਾ ਜ਼ਰੂਰੀ ਹੈ, ਪੜ੍ਹਨਾ ਲਿਖਣਾ ਸਿੱਖੋ, ਹੈਂ, ਉਹ ਮਿਹਨਤ ਕਰਨੇ ਵਾਲਿਓ ਲੋਕੋ ਪੜ੍ਹਨਾ ਲਿਖਣਾ ਸਿੱਖੋ, ਤੁਸੀਂ ਬਣਾਈਆਂ ਸੜਕਾਂ ਧਰਤੀ ਤੁਸੀਂ ਸਜਾਈ। ਜਦੋਂ ਇਹੋ ਜਿਹੇ ਗੀਤ ਸੁਣਦਾ ਸੀ ਤੇ ਉਹ ਇਹੋ ਜਿਹੇ ਲੋਕ ਹੈਗੇ ਨੇ ਕਿਰਦਾਰ ਦੇ।
ਹੂੰ। ਬਿਲਕੁਲ।
ਇਹ ਮੈਂ ਤੁਹਾਨੂੰ ਦੋਨੇ ਗੱਲਾਂ ਕਿਰਦਾਰ ਵਾਲਿਆਂ ਦੀਆਂ ਸੁਣਾਈਆਂ ਨੇ।
ਹੂੰ।
ਬਾਅਦ ਦੇ ਵਿੱਚ ਉਹ ਮੁਕਾਬਲੇ, ਝੂਠੇ ਮੁਕਾਬਲੇ 'ਚ ਮਾਰਿਆ ਵੀ ਗਿਆ, ਪਰ ਸ਼ਹੀਦ ਹੋ ਗਿਆ। ਮੈਂ ਮਾਰਿਆ ਨਹੀਂ ਕਹੂੰਗਾ, ਕਿਉਂਕਿ ਮੈਂ ਜਿਹੜਾ ਮੇਰੇ ਉਹਨਾਂ ਉੱਥੇ ਲੜਕੇ ਲੜਕੀਆਂ ਛੇ ਸੱਤ ਲੜਕੇ ਛੇ ਸੱਤ ਲੜਕੀਆਂ ਯੰਗ ਸੋਲਾਂ ਸਤਾਰਾਂ ਸਾਲ ਤੋਂ ਲੈ ਕੇ ਬਾਈ ਤੇਈ ਸਾਲ ਤੱਕ ਦੇ ਹੁੰਦੇ ਸੀ, ਬੇਹਥਿਆਰੇ ਲੋਕ ਨੇ ਉਹ।
ਹੂੰ। ਹਾਂ। ਹਾਂ।
ਤੇ ਤੁਹਾਨੂੰ ਪਤਾ ਹੀ ਹੈ ਉਸ ਲਹਿਰ 'ਚ ਕੀ ਕੁਝ ਹੋ ਸਕਦਾ ਸੀ।
ਹਾਂ। ਬਿਲਕੁਲ।
ਤੇ ਉਹ ਉੱਥੇ ਬੋਲ ਕੇ ਵੀ ਗਿਆ ਤੇ ਪੰਜ ਸੌ ਰੁਪਈਆ ਵੀ ਦੇ ਕੇ ਗਿਆ। ਇਹ ਜਿਹੜੀ ਹੁੰਦੀ, ਇਹ ਪੰਜਾਬ ਦਾ ਕਿਰਦਾਰ ਹੈ। ਇਹਨੂੰ ਕੋਈ ਕਹੂ ਉਹ ਤਾਂ ਜੀ ਖਾੜਕੂ ਹੁੰਦੇ। ਮੈਂ ਜਦ ਉਹਨੇ ਕਰਿਆ, ਮੈਂ ਉਹਨੂੰ ਹੁਣ ਮੈਂ ਉਹਨੂੰ ਉਹ ਤੋਂ ਮੂੰਹ ਲੁਕਾਉਣਾ, ਮੈਂ ਉਹਨੂੰ ਮਾੜਾ ਕਹਾਂ
ਹੂੰ। ਹੂੰ।
ਵੀ ਉਹਨੇ ਉਹਨੇ ਪੰਜ ਸੌ ਰੁਪਈਆ ਦੇ ਕੇ। ਮੈਂ ਇਹ ਕਹਿਣਾ ਵੀ ਜਿਹੜਾ ਬੰਦਾ ਸਿਆਣਾ ਹੈ ਨਾ, ਉਹਨੂੰ ਪਤਾ ਹੁੰਦਾ ਵੀ ਆਹ ਗੱਲ ਕਰਨੀ ਹੈ। ਮੈਂ ਮਨੀਸ਼ ਸਿਸੋਦੀਆ ਨੂੰ ਇਹ ਸਮਝਦਾ ਸੀ ਵੀ ਇਹਨਾਂ ਦਾ ਸਿਆਣਾ ਬੰਦਾ ਹੈ।
ਜੀ।
ਮੈਂ ਅਹ, ਸਹੀ ਗੱਲ ਜੇ ਪੁੱਛੋ, ਦੋ ਬੰਦਿਆਂ ਦੀ ਆਪਦੇ ਮਨੋਂ ਅੰਦਰੋਂ ਕਦਰ ਕਰਦਾ ਸੀ, ਇੱਕ ਮਨੀਸ਼ ਸਿਸੋਦੀਆ ਦੀ, ਇੱਕ ਸੰਜੇ ਸਿੰਘ ਦੀ।
ਹਾਂ। ਹਾਂ। ਹਾਂ।
ਸੰਜੇ ਸਿੰਘ ਦਾ ਅਜੇ ਵੀ ਮੇਰੇ ਮਨ 'ਚ ਉਹੀ ਅਕਸ ਬਣਿਆ ਹੋਇਆ ਵੀ ਉਹ ਬੋਲਦਾ ਹੈ, ਜਦ ਬੋਲਦਾ ਉੱਥੇ ਤੇ ਐਂ ਤਹਿ ਲਾ ਦਿੰਦਾ ਰਸ 'ਚ।
ਹੂੰ। ਜੀ।
ਮਜਾਲ ਹੈ ਉਹਦੀ ਗੱਲ 'ਚ ਕੋਈ ਆ ਸਾਹਿਬ ਨੇ ਜਿਵੇਂ ਮਹੁਆ ਮੋਤਰਾ ਬੋਲਦੀ ਹੈ।
ਹੂੰ।
ਕੁਛ ਬੰਦੇ ਇਹੋ ਜਿਹੇ ਨੇ ਇਹ, ਉੱਥੇ ਜਿੰਨਾ ਮਰਜ਼ੀ ਕੋਈ ਆਪਦੇ ਆਪ ਨੂੰ ਤਕੜਾ ਬੈਠਾ ਹੈ ਚੇਅਰ ਦੇ ਵਿੱਚ, ਇਹ ਆਪਣੀ ਗੱਲ ਸੁਣਾਉਂਦੇ ਨੇ ਬੜੇ ਇੱਜ਼ਤ ਮਾਨ ਨਾਲ, ਬੜੇ ਤੱਥਾਂ ਨਾਲ।
ਹਾਂ।
ਤੇ ਪਰ ਮਨੀਸ਼ ਸਿਸੋਦੀਆ ਦਾ ਅਕਸ ਮੇਰੇ ਦਿਮਾਗ 'ਚੋਂ ਜਦ ਇਹਨੂੰ ਫੜਿਆ ਗਿਆ ਸੀ, ਮੈਨੂੰ ਲੱਗਦਾ ਸੀ ਵੀ ਯਾਰ ਧੱਕਾ ਹੋ ਰਿਹਾ, ਪਰ ਜਿਹੋ ਜਿਹਾ ਕੁਛ ਉਹਨੇ ਬੋਲਿਆ ਹੈ ਤਾਂ ਮੈਨੂੰ ਲੱਗਦਾ ਵੀ ਇਹਨਾਂ ਦਾ ਕਿਰਦਾਰ ਹੀ ਇਹੀ ਹੈ।
ਹਾਂ। ਹਾਂ।
ਕਿਉਂਕਿ ਇਹੋ ਜਿਹਾ ਜਿਹੜਾ ਸੱਚੇ ਸੁੱਚੇ ਕਿਰਦਾਰ ਦਾ ਬੰਦਾ ਹੈ, ਇਹ ਗੱਲ ਉਹ ਕਹਿ ਹੀ ਨਹੀਂ ਸਕਦਾ।
ਹੂੰ।
ਪਹਿਲਾਂ ਕੇਜਰੀਵਾਲ ਸਾਹਿਬ ਨੇ ਕਿਹਾ, ਉਦੋਂ ਅਸੀਂ ਬਰਦਾਸ਼ਤ ਕਰਿਆ ਥੋੜ੍ਹਾ ਜਿਹਾ, ਉਦੋਂ ਵੀ ਮੈਂ ਤਾਂ ਨਾ ਹੀ ਕਰੀ ਵੀ ਇਹ ਗਲਤ ਹੈ।
ਜੀ। ਹਾਂ।
ਕੇਜਰੀਵਾਲ ਸਾਹਿਬ ਨੇ ਕਿਹਾ ਤੁਹਾਨੂੰ ਦੂਜੀਆਂ ਪਾਰਟੀਆਂ ਵਾਲੇ ਪੈਸੇ ਦੇਣ ਆਉਣਗੇ, ਤੁਸੀਂ ਪੈਸੇ ਲੈ ਲਿਓ,
ਹਾਂ। ਹੂੰ।
ਪਰ ਵੋਟ ਸਾਨੂੰ ਪਾ ਦਿਓ।
ਬਿਲਕੁਲ। ਹਾਂ।
ਮੈਂ ਇਹ ਗੱਲ ਕਦੀ ਬਰਦਾਸ਼ਤ ਨਹੀਂ ਕਰ ਸਕਦਾ। ਜਿਹੜੀ ਪਾਰਟੀ ਇਹ ਕਹਿੰਦੀ ਹੈ, ਉਹ ਕਹਿਣ ਕਿ ਦੇਖੋ ਜੀ ਅਸੀਂ ਨਹੀਂ ਪੈਸੇ ਪੂਸੇ ਲੈਣੇ, ਅਸੀਂ ਤਾਂ ਵੋਟ ਤਾਂ ਪਾਵਾਂਗੇ ਉਦੋਂ, ਉਂਝ ਤੁਸੀਂ ਪੈਸੇ ਦੇਣੇ ਨੇ ਦੇ ਜਾਓ,
ਬਿਲਕੁਲ।
ਤੁਸੀਂ ਪੈਸੇ ਦੇਣੇ ਨੇ ਜੀ ਖੁਸ਼ੀ ਦੇ ਜਾਓ, ਪਰ ਮੈਂ ਵੋਟ ਤਾਂ ਉੱਥੇ ਹੀ ਪਾਊਂ।
ਹਾਂ।
ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਉਹ ਕਹਿੰਦੇ ਅਸੀਂ ਨਹੀਂ, ਜਾਓ ਭੱਜੋ, ਅਸੀਂ ਤਾਂ ਪੈਸੇ ਲੈਣੇ ਹੀ ਨਹੀਂ। ਪਰ ਇਹ ਕਹਿ ਕੇ ਵੀ ਹਾਂ ਤੁਹਾਨੂੰ ਵੋਟ ਪਾਵਾਂਗੇ ਤੇ ਝੂਠੇ ਪੈਸੇ ਲੈ ਕੇ ਉਧਰ ਵੋਟ ਪਾਉਣੀ, ਇਹ ਤੋਂ ਵੱਡੀ ਬੇਈਮਾਨੀ ਕੀ ਹੋਊਗੀ?
ਬਿਲਕੁਲ।
ਤੁਸੀਂ ਸਾਡੇ ਲੋਕਾਂ ਨੂੰ ਬੇਈਮਾਨੀ ਕਰਨੀ ਸਿਖਾਉਣ ਆਏ ਹੋ।
ਬਿਲਕੁਲ ਜੀ। ਹਾਂ।
ਇਹ ਇਹ ਦੋਨੇ ਗੱਲਾਂ ਦੇ ਉੱਤੇ ਪਹਿਲਾਂ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਤੇ ਹੁਣ ਮਨੀਸ਼ ਸਿਸੋਦੀਆ ਨੇ ਕਹਿਤੀ, ਤੇ ਬਾਕੀਆਂ ਦਾ ਤਾਂ ਫਿਰ ਕਹਿੰਦੇ ਵੀ ਜਿਹੜਾ ਇੱਕ ਛੋਟੀ ਜਿਹੀ ਗੱਲ ਸੁਣਾ ਕੇ ਆਪਦੀ ਗੱਲ ਖਤਮ ਕਰ ਰਿਹਾ, ਮੈਨੂੰ ਲੱਗਦਾ ਲੰਬਾ ਵੀ ਹੋ ਰਿਹਾ।
ਹਾਂ। ਜੀ।
ਇੱਕ ਨਾ ਕਿਤੇ ਆਇਆ ਕੋਈ ਥਾਣੇਦਾਰ ਬਦਲ ਕੇ, ਤੁਹਾਨੂੰ ਪਤਾ ਹੈ ਨੰਬਰਦਾਰ ਸਰਪੰਚ ਸਭ ਥਾਣੇਦਾਰਾਂ ਦੀ ਪੁਲਿਸ ਵਾਲਿਆਂ ਦੀ ਪਾਵਰ 'ਚ ਉਹ ਕਰਦੇ ਨੇ।
ਹਾਂ।
ਉਹਦੇ ਨੰਬਰਦਾਰ ਜਾਂ ਸਰਪੰਚ ਸੀ, ਉਹ ਗਿਆ ਤੇ ਥਾਣੇਦਾਰ ਨੂੰ ਮਿਲਿਆ, ਉਹਨੇ ਦੱਸਿਆ ਵੀ ਮੈਂ ਆਇਆ, ਮੈਂ ਸਰਪੰਚ ਹਾਂ ਜਾਂ ਇਹ ਆ, ਤੇ ਗੱਲ ਹੁੰਦੀ ਰਹੀ।
ਹਾਂ। <coughs> ਹੂੰ। ਹਾਂ।
ਫਿਰ ਜਦੋਂ ਆਉਣ ਲੱਗਾ ਕਹਿੰਦਾ ਜੀ ਕੋਈ ਸੇਵਾ ਦੱਸ ਦਿਓ। ਉਹ ਕਹਿੰਦਾ ਪਾਥੀਆਂ ਦੀ ਬੋਰੀ ਭੇਜਦੀ।
ਜੀ।
ਸ਼ਹਿਰੀਆ ਸੀਗਾ, ਉਹਨੂੰ ਪਤਾ ਨਹੀਂ ਸੀ ਵੀ ਇਹ ਪਿੰਡ 'ਚ ਪਾਥੀਆਂ। ਕਹਿੰਦਾ ਪਾਥੀਆਂ ਦੀ ਬੋਰੀ ਭੇਜਦੀ। ਪਿੰਡਾਂ 'ਚ ਕੋਈ ਬੋਰੀਆਂ 'ਚ ਪਾਥੀਆਂ ਨਹੀਂ ਪਾਉਂਦਾ ਸੀ, ਟੋਕਰਿਆਂ 'ਚ ਪਾਥੀਆਂ ਪਾਉਂਦਾ ਸੀ।
ਹਾਂ।
ਚਲੋ ਉਹਨੇ ਬੋਰੀ ਕਹੀ ਕਿਉਂਕਿ ਸ਼ਹਿਰੀ ਸੀ, ਪਾਥੀਆਂ ਦੀ ਬੋਰੀ ਭੇਜਦੀ।
ਹੂੰ।
ਤੇ ਉਹ ਕਹਿੰਦਾ ਠੀਕ ਹੈ ਜੀ, ਸੱਤ ਵਚਨ। ਬਾਹਰ ਨਿਕਲਿਆ, ਸੰਤਰੀ ਖੜਾ ਸੀ, ਉਹਨੂੰ ਪੁੱਛਿਆ ਵੀ ਜਨਾਬ ਤੁਸੀਂ ਵੀ ਦੱਸ ਦਿਓ ਕੋਈ ਸੇਵਾ।
ਹਾਂ।
ਕਹਿੰਦਾ ਸੁਆਹ ਦੀ ਬੋਰੀ ਭੇਜ ਦੀ। ਉਹ ਕਹਿੰਦਾ ਕੀ ਗੱਲ?
ਅੱਛਾ।
ਕਹਿੰਦਾ ਕਿ ਸੁਆਹ ਦੀ ਬੋਰੀ? ਉਹ ਕਹਿੰਦਾ ਜਿਹਦਾ ਸਾਹ ਪਾਥੀਆਂ ਮੰਗਦਾ ਹੈ ਉਹਦਾ ਸੰਤਰੀ ਤਾਂ ਸੁਆਹ ਹੀ ਮੰਗ ਸਕਦਾ। ਸੋ ਇਹ ਜਿਹੜਾ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਜੋ ਕੁਝ ਕਹਿ ਰਹੇ ਨੇ, ਫਿਰ ਜਨਤਾ ਤਾਂ ਪੰਜਾਬ ਦੀ ਦਾ ਹਾਲ ਆਪ ਹੀ ਸੋਚ ਲਓ ਤੁਸੀਂ ਕੀ ਕਰੂਗੀ।
<laughs>
ਇਹ ਉੱਪਰਲੇ ਬੰਦੇ ਨੇ ਨਾ ਆਪ ਦੇ।
ਹੂੰ, ਬਿਲਕੁਲ।
ਸੋ ਜਿਹੜੇ ਆਪ ਦੇ ਉੱਪਰਲੇ ਬੰਦੇ ਇਹ ਕੁਝ ਮੰਗਦੇ ਨੇ, ਫਿਰ ਜਿਹੜੇ ਇਹਨਾਂ ਦੇ ਸੰਤਰੀ ਮੰਤਰੀ ਥੱਲੇ ਵਾਲੇ ਨੇ ਉਹ ਤਾਂ ਫਿਰ ਸੁਆਹ ਹੀ ਮੰਗਣਗੇ ਵਿਚਾਰੇ।
ਹੂੰ। ਬਿਲਕੁਲ।
ਸੋ ਇਸ ਕਰਕੇ ਇਹ ਮਾੜੀ ਗੱਲ ਹੈ, ਨਹੀਂ ਕਹਿਣੀ ਚਾਹੀਦੀ ਸੀ, ਬੜੀ ਹੋਈ ਹੈ।
ਬਿਲਕੁਲ ਜੀ।
ਫਿੱਕਾ ਬੋਲ ਨਾ ਬੋਲੀਏ ਤਨ ਮਨ ਫਿੱਕਾ ਹੋਏ।
ਹਾਂ।
ਫਿੱਕਾ ਬੋਲ ਕੇ ਤਨ ਮਨ ਫਿੱਕਾ ਹੁੰਦਾ, ਇਹ ਗੱਲ ਚੰਗੀ ਨਹੀਂ।
ਜੀ।
ਕਿਸੇ ਨੇ ਕਿਹਾ ਬੜਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਇਹ ਬੜਾ ਬੋਲ ਵੀ ਹੈ, ਬਦਮਾਸ਼ੀ ਹੈ ਉਹਨਾਂ ਦਾ ਕਿਸਮ ਦਾ ਵੀ ਜਾਓ ਅਸੀਂ ਐਂ ਕਰਾਂਗੇ, ਇਹ ਚੰਗਾ ਨਹੀਂ ਹੁੰਦਾ।
ਹਾਂ। ਹਾਂ, ਬਿਲਕੁਲ, ਬਿਲਕੁਲ।
ਇਹ ਮਾੜੀਆਂ ਗੱਲਾਂ ਨੇ ਜਿਹੜਾ ਇਸੇ ਕਰਕੇ ਇਹ ਕਿਰਦਾਰ, ਇਹ ਥੱਲੇ ਵਾਲੇ ਕਿਰਦਾਰ ਦੀਆਂ ਗੱਲਾਂ ਨੇ।
<clears throat>
ਸਿੱਖੀ ਦਾ ਕਿਰਦਾਰ ਇਹ ਹੈ, ਸੱਚੋਂ ਰੇ ਸਭ ਕੋ ਉੱਪਰ ਸੱਚ ਆਚਾਰ।
ਜੀ। ਸੋ ਇਹ ਸਨ ਡਾਕਟਰ ਪਿਆਰਾ ਲਾਲ ਗਰਗ, ਜਿਨ੍ਹਾਂ ਨੇ ਲਾਹਣਤਾਂ ਪਾਈਆਂ ਨੇ ਉਸ ਇਨਸਾਨ ਨੂੰ ਜਿਹੜਾ ਪੰਜਾਬ ਦੇ ਵਿੱਚ ਆ ਕੇ, ਪੰਜਾਬ ਦੀ ਧਰਤੀ ਤੇ ਉੱਤੇ ਇਸ ਤਰ੍ਹਾਂ ਦੇ ਆ ਕੇ ਜਿਹੜੇ ਇੱਕ ਬੇਖੌਫ ਜਿਹੜਾ ਆਪਣਾ ਕਿਰਦਾਰ ਬੰਦੇ ਨੇ ਪੇਸ਼ ਕੀਤਾ, ਜਿੱਥੇ ਉਹਨੇ ਆਪਣਾ ਕਿਰਦਾਰ ਪੇਸ਼ ਕੀਤਾ, ਉੱਥੇ ਇੱਕ ਪੰਜਾਬ ਦੇ ਲੋਕਾਂ ਵਾਸਤੇ ਬੜੀ ਸ਼ਰਮਨਾਕ ਗੱਲ ਵੀ ਹੈ, ਇੱਕ ਚੈਲੰਜ ਵੀ ਹੈ। ਇਹ ਲੋਕਾਂ ਨੂੰ ਹੁਣ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਜਦੋਂ ਤੱਕ ਉਹ ਇਹੋ ਜਿਹਾ ਇਨਸਾਨ ਮਾਫੀ ਨਹੀਂ ਮੰਗਦਾ ਤੇ ਉਦੋਂ ਤੱਕ ਮੇਰਾ ਖਿਆਲ ਉਹਦੀ ਨੱਕ ਦੇ ਵਿੱਚ ਦਮ ਕਰਨਾ ਚਾਹੀਦਾ, ਉਹਨੂੰ ਨੰਗਾ ਕਰਨਾ ਚਾਹੀਦਾ ਗਰਾਊਂਡ ਦੇ ਵਿੱਚ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਅਲਫਾਜ਼ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚਣ। ਇਹ ਇਹਨਾਂ ਨੇ ਇੱਕ ਕੋਈ ਜਿਸ ਤਰ੍ਹਾਂ ਮੰਡੀ ਸਮਝ ਰੱਖਿਆ ਪੰਜਾਬ ਨੂੰ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ। ਤੇ ਹੁਣ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਜਦੋਂ ਤੱਕ ਉਹ ਮਾਫੀ ਨਹੀਂ ਮੰਗਦਾ ਤੇ ਇਹਨਾਂ ਨੂੰ ਥੋੜਾ ਜਿਹਾ ਸਬਕ ਸਿਖਾਉਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਗੱਲਬਾਤ ਕਰਨ ਦੇ ਲਈ ਜੀ।
ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।